ਚੁੱਪ ਕਰੋ। ਲੈ ਵੀ ਇਹ ਮਿੱਤਰਾਂ ਨੇ ਕਰੀ ਹੈ ਜਿਹੜੀ ਚੀਟਿੰਗ ਟ੍ਰਾਇਲ ਦੇ ਵਿੱਚ, ਤੇ ਇਹ ਬੰਦਾ ਟ੍ਰਾਇਲ ਲਾ ਕੇ ਆਇਆ ਸੀਗਾ ਤੇ ਇਹ ਇਹਦੀ ਹਾਮੀ ਭਰਦਾ ਸੀ। ਇਹਨਾਂ ਦੋਵਾਂ ਬੰਦਿਆਂ ਦੇ ਵਿਚਾਰ ਨਹੀਂ ਮਿਲੇ। ਜਿਹੜਾ ਬੰਦਾ ਸਪੋਰਟ ਕਰਦਾ ਸੀ, ਉਹਦੇ ਵੀ ਵਿਚਾਰ ਨਹੀਂ ਮਿਲੇ। ਕਿਵੇਂ ਮਿਲੇ ਆ? ਹੁਣ ਇਹਨਾਂ ਨੂੰ ਪੁੱਛਦੇ ਆ ਇਹਨਾਂ ਦੇ ਮੂੰਹੋਂ। ਆ ਤੂੰ ਦੱਸ ਵੀ ਕਿੱਥੇ ਸੀਗਾ, ਕੀ?
ਮੈਂ ਗਿਆ ਹੋਇਆ ਨਹੀਂ, ਇਹਦਾ ਊਈਂ ਮਾਰੀ ਜਾਂਦਾ।
ਖੜ ਜਾ, ਖੜਾ, ਤੂੰ ਪਹਿਲਾਂ ਉੱਧਰ ਮੂੰਹ ਕਰਕੇ ਦੱਸ ਵੀ ਕਿੱਧਰ ਗਿਆ ਸੀਗਾ, ਕੀ ਕਰਦਾ?
ਮੈਂ ਗਿਆ ਹੋਇਆ ਸੀ, ਨਾਨਕੀ ਗਿਆ ਸੀ ਯਾਰ।
ਨਾਨਕੀ ਗਿਆ ਹੋਇਆ ਸੀ। ਤੇ ਤੂੰ ਕੀ ਗਿਆ ਸੀ ਓਏ?
ਇਹਦਾ ਹੀ ਊਂ ਕਹੀ ਜਾਂਦਾ ਇਹਦਾ ਮੈਨੂੰ।
ਉਰੇ, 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 ਉਰੇ।
ਹੁਣ ਤਾਂ ਕਿਹੜਾ ਬਈ ਘਰੇ ਗਿਆ ਸੀ।
ਮੈਨੂੰ ਵੀ
ਖੜ, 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 ਦੱਸ ਦੇ, ਦੱਸ ਦੇ।
ਮੈਂ ਤਾਂ ਬਈ ਇਹਨੂੰ ਫੋਨ ਲਾਈ ਸੀ, ਇਹਦੀ ਮੰਮੀ ਚੱਕ ਕੇ ਕਹਿੰਦੀ ਉਹਦਾ ਪੁੱਤ ਕਹਿੰਦੀ ਬਿਮਾਰ ਆ ਗਿਆ।
ਨਾ ਤੂੰ ਮੈਨੂੰ ਪਹਿਲਾਂ ਕੀ ਕਿਹਾ ਸੀਗਾ ਵੀ ਘਰੇ ਜਾ ਕੇ
ਘਰੇ ਵੀ ਗਿਆ ਸੀ ਵੀ।
ਆਇਆ ਬਈ ਆਪ ਹੀ ਮੁੱਕਰੀ ਜਾਂਦਾ।
ਮੈਨੂੰ ਗੇਟ 'ਚ ਹੀ ਮੋੜਤਾ ਇਹਦੀ ਮੰਮੀ।
ਇਹ ਬਿਮਾਰ ਹੈ ਕਹਿੰਦੀ ਹੈ। ਤੇ ਇਹਨੇ ਬੰਦੇ ਨੇ ਨਾਲ ਤਾਂ ਇਹਦੀ ਸਪੋਰਟ ਕਰੀ ਤੇ ਨਾਲੇ ਝੂਠਾ ਨਿਕਲਿਆ, ਠੀਕ ਹੈ। ਇਹ ਕਹਿੰਦਾ ਵੀ ਬਾਈ, ਕਹਿੰਦਾ ਇਹ ਬਿਮਾਰ ਸੀਗਾ, ਕਹਿੰਦਾ ਮੈਂ ਘਰੇ ਗਿਆ ਸੀ ਇਹਨਾਂ ਦੇ। ਇਹ ਬੰਦਾ ਕਹਿੰਦਾ ਮੇਰਾ ਮਾਮਾ ਬਿਮਾਰ ਸੀ, ਮੈਂ ਹਸਪਤਾਲ 'ਚ ਸੀਗਾ। ਇਹਨਾਂ ਦੋਹਾਂ ਦੇ ਵਿਚਾਰ ਨਹੀਂ ਮਿਲੇ ਤੇ ਦੋ ਹੀ ਬੰਦੇ ਫੜੇ ਗਏ। ਤੇ ਹੁਣ ਬੈਂਡ ਹੋ ਜਾ।
ਤਾਂ ਬਈ ਸੀਪੇ ਕੋਲ ਤਾਂ ਫੋਨ ਹੀ ਨਹੀਂ।
ਕਾਹਨੂੰ ਫੋਨ ਨਹੀਂ, ਚੱਲ ਚੱਲ, ਬੈਂਡ ਹੋ ਜਾ।
ਇਹਦੇ ਕੋਲ ਤਾਂ ਬਈ ਫੋਨ ਹੀ ਨਹੀਂ ਹੈਗਾ।
ਹਾਂ।
ਉਹ ਹੈਗਾ ਗਾ ਬਈ, ਕੀ
ਹਾਂ, ਕੱਲ ਇਹਨੇ ਕਿਹਾ ਸੀਗਾ ਵੀ ਫੋਨ ਨਹੀਂ ਹੈਗਾ। ਇਹ ਵੀ
ਸੀਪਾ ਬਾਈ, ਇੱਧਰ ਨੂੰ ਹੋ ਜਾ ਮਾੜਾ ਜਿਹਾ, ਉਹਦੇ ਨਾਲ ਨੂੰ ਹੋ ਜਾ ਬਰੋਬਰ।
ਉਹਦਾ ਬਾਈ ਫੋਨ ਤਾਂ ਹੈਗਾ ਇਹਦੇ ਕੋਲ, ਕੀਪੈਡ ਆ।
ਚਲ ਉੱਧਰ ਖੜੇ, ਕੋਈ ਨਾ। ਕੋਈ ਨਾ, ਗਲਤੀ ਤੇਰਾ ਟ੍ਰਾਇਲ ਨਹੀਂ ਲਾਇਆ ਤੂੰ।
ਮੈਂ ਗਿਆ ਦੱਸੀ ਜਾਂਦਾ ਬਾਈ ਮੈਂ।
ਕੋਈ ਨਾ।
ਸਾਰਿਆਂ ਨੇ ਦੱਸਿਆ ਯਾਰ ਲੈ।
ਐ ਤਾਂ ਫਿਰ
ਬਾਈ ਇਹਦਾ ਬਾਈ ਝੂਠ ਬੋਲਦਾ, ਦੋ ਦਾ ਹੱਕ ਬਣਦਾ।
ਝੂਠ ਤਾਂ ਨਹੀਂ ਬੋਲਦਾ ਮੁੜ ਕੇ। ਕਿਸੇ ਦੀ ਹਾਮੀ ਭਰੇਗਾ, ਕਿਸੇ ਦੀ ਸਪੋਰਟ ਕਰੇਗਾ, ਆਪਦੇ ਆਪ ਤੇ ਡਿਪੈਂਡ ਰਹੀਂ, ਠੀਕ ਹੈ? ਤੇ ਕੋਈ ਟ੍ਰਾਇਲ ਤਾਂ ਮਿਸ ਕਰਨਾ ਨਹੀਂ ਤੈਂ। ਠੀਕ ਹੈ।
ਬਾਈ ਝੂਠ ਬੋਲਦਾ, ਇੱਕ ਬਣਦਾ।
ਸਹੀ ਗੱਲ ਹੈ, ਜਾਮੀ ਭਰੀ।
ਲੈ ਵੀ ਹੁਣ ਤੂੰ ਦੱਸ, ਟ੍ਰਾਇਲ ਤਾਂ ਨਹੀਂ ਮਿਸ ਕਰਦਾ ਕੋਈ?
ਕਰਦਾ ਨਹੀਂ ਮੈਂ ਗਿਆ ਹੋਇਆ।
ਪੱਕੀ ਗੱਲ ਹੈ? ਮਾਗਰਾਗਿਰੀ
ਬਾਈ ਆ ਲੱਤਾਂ ਮਾਰਦਾ।
ਮਾਗਰਾਗਿਰੀ ਤਾਂ ਨਹੀਂ ਕਰ, ਚੁੱਪ ਓਏ।
ਇਹਨਾਂ ਨੂੰ ਵੀ ਸੱਦ ਬਈ।
ਟ੍ਰਾਇਲ 'ਚ ਵਧੀਆ ਕਿੰਨੇ ਟਾਈਮ 'ਚ ਆਏਗਾ, ਸਹੀ ਦੱਸ।
ਪੰਜ ਚ ਆਉਣ ਦੀ ਕੋਸ਼ਿਸ਼ ਕਰੋ।
ਵੈਰੀ ਗੁੱਡ, ਵੈਰੀ ਗੁੱਡ। ਚੱਲ ਸ਼ਾਬਾਸ਼।
ਆ ਵੇਣੇ ਬਈ ਆਉਣ ਸਾਰ ਲੱਤ ਮਾਰੀ ਕਹਿੰਦਾ। ਮੈਂ ਕਦੋਂ ਬਈ ਮਾਰੀ ਆ ਬਈ।
ਉਹਨੇ ਨਹੀਂ ਦੱਸਿਆ, ਉਹਨੇ ਨਹੀਂ ਦੱਸਿਆ।
ਬਈ ਇਹ ਨਹੀਂ ਠੀਕ ਹੈ। ਭੜਕਾਉਂਦਾ ਬਈ।
ਇਹਦਾ ਤੂੰ ਆਪ ਫੜਿਆ ਗਿਆ ਹੈਗਾ।
ਉਹ ਧਰਮਾ ਬਈ।
ਆ ਜਾ।
ਆਇਆ, ਆਇਆ, ਆਇਆ।
ਬਾਈ ਜਾ ਬਈ।
ਇਹ ਬਈ ਮੈਨੂੰ ਵੀ ਕਹਿੰਦਾ ਸੀ, ਹੁਣ ਗੇੜਿਆਂ ਵੇਲੇ ਕਹਿੰਦਾ ਆਪਾਂ ਖੜਾਂਗੇ, ਕਹਿੰਦਾ ਵੱਧ ਲਾਉਂਦੇ।
ਦੱਸ ਦੇ, ਦੱਸ ਦੇ ਬਾਈ।
ਬਾਈ ਗੇੜਿਆਂ ਵੇਲੇ ਮੈਨੂੰ ਖੜਾਉਂਦਾ ਸੀ ਬਈ ਇਹ। ਬਈ ਗੇੜਿਆਂ ਵੇਲੇ ਮੈਨੂੰ ਖੜਾਉਂਦਾ ਸੀ ਇਹ ਬਈ ਯਾਰ, ਗੇੜਿਆਂ ਵੇਲੇ ਮੈਨੂੰ ਖੜਾਉਂਦਾ ਸੀ ਇਹ।
ਬਈ ਇਹ ਖੜਾਉਂਦਾ ਸੀ।
ਮੈਨੂੰ ਕਹਿੰਦਾ ਆਪਾਂ ਘੱਟ ਲਾਵਾਂਗੇ।
ਚੱਲ ਲਾ ਦੇ ਬਈ ਪਿਆਰ ਦਾ।
ਬਈ ਇਹ ਮਗਰਾਗਿਰੀ
ਬਈ ਖੜਾਉਂਦਾ ਸੀ ਬਈ ਮੈਨੂੰ ਵੀ।
ਇਹ ਕਰਦਾ ਹੈ, ਕਹੇ ਉਹ ਜਾਲ ਲੁਕਾਉਂਦਾ, ਇਹ ਵੀ ਲੁਕਾਉਂਦਾ ਜਿਹੜਾ ਵੀਡੀਓ ਬਣਾਈ ਜਾਂਦਾ।
ਕੈਮਰਾ
ਆ ਬੰਦਾ ਜੀ ਜਿਹੜਾ ਜਾਨ ਲਗਾਉਂਦਾ।
ਜਾਨ ਲਗਾਉਂਦਾ ਪੂਰੀ ਫੁੱਲ ਹੈ, ਟ੍ਰਾਇਲ ਲਾਊ, ਇਹੋ ਜੀ ਗੱਲ ਨਹੀਂ ਹੈਗੀ, ਪਰ ਇਹ ਗਰਾਊਂਡ 'ਚ ਜ਼ੋਰ ਨਹੀਂ ਲੱਗ ਰਿਹਾ ਜੀ।
ਇਹ ਐਂ ਕਹਿੰਦਾ ਬਾਈ ਵੀ ਸਾਡਾ ਵੀ ਉਹਦੀ ਜ਼ੋਰ ਲੱਗੇ ਟ੍ਰਾਇਲ ਤੇ।
ਐ ਟ੍ਰਾਇਲ ਤੇ ਨਹੀਂ ਨਾ, ਜੇ ਇੱਥੇ ਜ਼ੋਰ ਲਾਉਂਗੇ ਫੇਰ ਹੀ ਲੱਗੂਗਾ।
ਮਾਰਾ ਕੱਲ ਤੋਂ ਵੀ 4 ਵਜੇ।
ਉਹ ਬੰਦਾ ਪੂਰਾ ਵੀਕ ਚੱਲਦਾ ਸੀ, ਪੂਰਾ ਵਧੀਆ ਚਲਾ ਰਿਹਾ, ਜ਼ੋਰ ਮਾਰਦਾ ਪੂਰਾ ਬੰਦਾ ਉਹ।
ਕਿਹੜਾ ਉਹ ਚੱਬਰ ਚੱਬਰ ਵਾਲਾ ਬਾਈ?
ਖੜਾ ਹੋ ਕੇ ਮੁੰਡਾ ਹੱਥ ਜੋੜ ਦੇ।
ਆ ਵੀ ਬੰਦਾ ਜ਼ੋਰ ਲਾਉਂਦਾ ਯਾਰ।
ਆ ਵੀ ਬਾਈ ਬਾਰੂ ਜੋਗੇ ਵਾਲਾ।
ਜ਼ੋਰ ਸਾਰੇ ਲਾਉਣ ਲੱਗ ਗਏ, ਇਹਨਾਂ ਦੀ ਵਧੀਆ ਬਣ ਗਈ ਰੇਸ।
ਆ ਬਾਈ ਡਾਇਮੰਡ ਡੰਡ ਲਾਉਂਦਾ ਬਾਈ, ਲਾ ਕੇ ਦਿਖਾ ਦੇ।
ਆ ਇੱਧਰ ਵੀਡੀਓ ਬਣਾ ਭਾਈ ਬਾਈ ਦੀ ਓਏ।
ਬਾਈ ਡੰਡੇ ਲਾਦਾ ਫੇਰ ਵਧੀਆ ਬਣੂਗੀ।